ਨਾਮ ਗੁਰਦੀਪ ਸਿੰਘ ਹੈ ਜੀ।
ਸਰ, ਜਿਹੜਾ ਜੋ ਉਰੇ ਅੱਜ ਲੰਗਰ ਲਾਇਆ ਗਿਆ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਇਹ ਲੰਗਰ ਜੀ ਦਸਮ ਪਿਤਾ ਜੀ ਦੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਜ਼ੋਰਾਵਰ ਸਿੰਘ ਜੀ ਦੀ ਯਾਦ ਦੇ ਵਿੱਚ ਲਾਇਆ ਜਾਂਦਾ ਹੈ, ਮਾਤਾ ਗੁਜਰ ਕੌਰ ਜੀ ਦੀ ਯਾਦ 'ਚ ਲਾਇਆ ਜਾਂਦਾ ਹੈ ਜੀ। ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ ਇਹ।
ਸਰ, ਕਿੰਨਵਾਂ ਲੰਗਰ ਲਾਇਆ ਗਿਆ?
ਇਹ ਤਕਰੀਬਨ 21ਵਾਂ ਲੰਗਰ ਹੈ ਜੀ।
ਹਾਂਜੀ।
ਇਹਦੀ ਸ਼ੁਰੂਆਤ ਸਾਡੇ ਪਿਤਾ ਸਰਦਾਰ ਕਰਨੈਲ ਸਿੰਘ ਜੀ ਨੇ ਸ਼ੁਰੂ ਕੀਤੀ ਸੀ ਸੰਗਤ ਦੇ ਸਹਿਯੋਗ ਦੇ ਨਾਲ, ਫੋਕਲ ਪੁਆਇੰਟ ਦੀ ਸੰਗਤ।
ਇਹ ਸਰ, ਕਿਸ ਚੀਜ਼ ਦਾ ਲੰਗਰ ਲਾਇਆ ਜਾਂਦਾ ਉਰੇ ਆਪਣੇ?
ਇਹ ਜੀ ਇਸ ਵਾਰ ਤਾਂ ਪਕੌੜਿਆਂ ਦਾ ਲੰਗਰ ਹੈ ਜੀ, ਮਿਕਸ ਪਕੌੜੇ।
ਜੀ।
ਹਾਂਜੀ, ਬ੍ਰੈਡ ਟੋਸਟਾਂ ਦਾ ਵੀ ਹੁੰਦਾ ਇਹ। ਹਾਂਜੀ।
ਸਰ, ਲੋਕੇਸ਼ਨ ਕੀ ਹੈ ਆਪਣੀ, ਜਿੱਥੇ ਲੰਗਰ ਲਾਇਆ ਜਾਂਦਾ ਹੈ?
ਇਹ ਲੋਕੇਸ਼ਨ ਜੀ ਪ੍ਰੈਸਟਾਈਨ ਮਾਲ ਦੇ ਨਜ਼ਦੀਕ ਹੈ ਜੀ, ਰਾਇਲ ਐਨਫੀਲਡ ਦੀ ਏਜੰਸੀ ਦੇ ਸਾਹਮਣੇ ਬਿਲਕੁਲ ਜੀ। ਮੈਸੇਜ ਤਾਂ ਇਹੀ ਹੈ ਵੀ ਏਡੀਆਂ ਮਹਾਨ ਕੁਰਬਾਨੀਆਂ ਨੂੰ ਆਪਾਂ ਨੂੰ ਸਦਾ ਯਾਦ ਰੱਖਣਾ ਚਾਹੀਦਾ। ਕਦੇ ਵੀ ਨਹੀਂ, ਆਪਣੇ ਸਰੀਰ ਦੇ ਇੱਕ ਇੱਕ ਰੋਮ ਦੇ ਨਾਲ ਵੀ ਆਪਾਂ ਕਰਜ਼ਾ ਨਹੀਂ ਲਾਹ ਸਕਦੇ, ਐਡੇ ਵੱਡੇ ਕੁਰਬਾਨੀਆਂ ਨੇ ਇਹ।
ਹਾਂਜੀ ਸਰ, ਕੀ ਨਾਮ ਆ ਆਪਣਾ?
ਮੇਰਾ ਨਾਮ ਰਜਿੰਦਰ ਸਿੰਘ ਸੋਹਲ ਹੈ।
ਸਰ, ਅੱਜ ਜਿਹੜਾ ਉਰੇ ਲੰਗਰ ਲਾਇਆ ਗਿਆ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਇਹ ਲੰਗਰ ਸਾਡੇ ਅੰਕਲ ਜੀ ਸਰਦਾਰ ਕਰਨੈਲ ਸਿੰਘ ਜੀ, ਉਹਨਾਂ ਨੇ ਹਾਪੜ ਵਾਲੇ ਨੇ ਜੀ, ਉਹਨਾਂ ਦੇ ਪਰਿਵਾਰ ਵੱਲੋਂ ਤੇ ਫੋਕਲ ਪੁਆਇੰਟ ਤੇ ਆਪਣੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਸ਼ੁਰੂ ਕੀਤਾ ਸੀ ਤਕਰੀਬਨ 20-21 ਸਾਲ ਪਹਿਲਾਂ। ਇਹ 20ਵਾਂ, 21ਵਾਂ ਲੰਗਰ ਆ ਜੀ।
ਤੇ ਸਰ, ਕਿਸ ਚੀਜ਼ ਦਾ ਲੰਗਰ ਹੈ ਤੇ ਕਿੱਥੇ ਲਾਇਆ ਗਿਆ ਹੈ?
ਇਹ ਜਿਹੜਾ ਲੰਗਰ ਹੈ, ਇਹ ਪਕੌੜਿਆਂ ਦਾ ਲੰਗਰ ਹੈ, ਨਾਲ ਚਾਹ ਹੈ। ਇਹ ਆਪਣਾ ਪ੍ਰੈਸਟਾਈਨ ਮਾਲ ਦੇ ਕੋਲ ਜਾਵਾ ਮੋਟਰਸਾਈਕਲ ਦੀ ਏਜੰਸੀ ਹੈ ਤੇ ਉੱਥੇ ਇਹ ਲੰਗਰ ਆਪਣਾ ਲੱਗਿਆ ਜੀ।
ਹਾਂਜੀ ਮਰਜਾਰਾ ਸਾਹਿਬ, ਅੱਜ ਉਰੇ ਲੰਗਰ ਲਾਇਆ ਗਿਆ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਇਹ ਲੰਗਰ ਛੋਟੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੇ ਯਾਦ ਦੇ ਵਿੱਚ ਲਗਾਇਆ ਗਿਆ ਹੈ। ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਲਗਾਇਆ ਗਿਆ ਹੈ।
ਇਹ ਸਰ, ਕਿਸ ਚੀਜ਼ ਦਾ ਲੰਗਰ ਲਾਇਆ ਗਿਆ ਤੇ ਲੋਕੇਸ਼ਨ ਕੀ ਹੈ, ਕਿੱਥੇ ਲਾਇਆ ਗਿਆ?
ਇਹ ਚਾਹ ਤੇ ਪਕੌੜਿਆਂ ਦਾ ਲੰਗਰ ਲੱਗਦਾ ਜੀ ਹਰ ਸਾਲ ਦੀ ਤਰ੍ਹਾਂ, ਤੇ ਇਹ ਦੀ ਬੁਲਟ ਏਜੰਸੀ ਦੇ ਕੋਲ ਜੱਦੀ ਜਾਵਾ ਦੀ ਏਜੰਸੀ ਹੈ, ਉੱਥੇ ਲਗਾਇਆ ਜਾਂਦਾ ਹੈ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਜੀ ਸਾਡਾ ਸਾਰਿਆਂ ਵਾਸਤੇ ਵੀ ਨਸ਼ਿਆਂ ਨੂੰ ਛੱਡੋ, ਅੰਮ੍ਰਿਤ ਛਕੋ, ਸਿੰਘ ਬਣੋ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਦਵਿੰਦਰ ਸਿੰਘ ਲੋਟੇ।
ਦਵਿੰਦਰ ਜੀ, ਜਿਹੜਾ ਅੱਜ ਉਰੇ ਲੰਗਰ ਲਾਇਆ ਗਿਆ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਇਹ ਲੰਗਰ ਜੀ ਸ਼ਹੀਦਾਂ ਦੀ ਯਾਦ ਦੇ ਵਿੱਚ ਲਾਇਆ ਗਿਆ ਤੇ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਹੀ ਸੇਵਾ ਕਰਨੀ ਚਾਹੀਦੀ ਹੈ। ਜਿਹੜੀ ਸੰਗਤ ਇੱਧਰੋਂ ਬਾਹਰੋਂ ਆਉਂਦੀ ਹੈ, ਉਹਨਾਂ ਦੀ ਸੇਵਾ ਦੇ ਵਿੱਚ ਲੰਗਰ ਲਾਇਆ ਜਾਂਦਾ ਹੈ, ਤਾਂ ਜੋ ਸਾਡਾ ਕੋਈ ਵੀ ਸ਼ਰਧਾਲੂ ਭੁੱਖਾ ਨਾ ਜਾਵੇ।
ਇਹ ਸਰ, ਸਵੇਰੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲੰਗਰ ਲਾਇਆ ਜਾਂਦਾ?
ਅਸੀਂ ਸਵੇਰੇ 9:30 ਵਜੇ ਸਟਾਰਟ ਕਰਤਾ ਸੀ ਜੀ, ਇਹ ਸ਼ਾਮ ਤੱਕ ਲੰਗਰ ਚੱਲੂਗਾ।